Jalandhar ਵਿਖੇ ਸਾਬਕਾ ਮੰਤਰੀ ਅਵਤਾਰ ਹੈਨਰੀ ਅਤੇ ਵਿਧਾਇਕ ਅਵਤਾਰ ਸਿੰਘ ਸੰਘੇੜਾ ਉਰਫ ਬਾਬਾ ਹੈਨਰੀ ਦੇ ਦਫ਼ਤਰ ਵਿੱਚ ਗੋਲੀ ਚੱਲਣ ਨਾਲ ਇੱਕ ਵਿਅਕਤੀ ਜ਼ਖਮੀ ਹੋ ਗਿਆ। ਕਿਸੇ ਝਗੜੇ ਦੇ ਸਮਝੌਤੇ ਦੌਰਾਨ ਇਹ ਗੋਲੀ ਚੱਲੀ ਹੈ। ਉੱਥੇ ਹੀ ਜ਼ਖਮੀ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ। ਜ਼ਖਮੀ ਨੌਜਵਾਨ ਕਿਸ਼ਨਪੁਰਾ ਦਾ ਰਹਿਣ ਵਾਲਾ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ।
ਕੌਣ ਕੌਣ ਸੀਗਾ ਉੱਥੇ?
ਕੌਣ ਕੌਣ? ਸਾਰੇ ਸੀਗੇ, ਸਾਰੇ ਪੋਲੀਟੀਕਲ ਲੀਡਰ ਸੀ। ਜਦੋਂ ਮੁਹੱਲੇ ਵਿੱਚ ਇਹਨੇ ਮੇਰੇ ਪਿੱਛੇ ਗੋਲੀ ਲੈ ਕੇ ਭੱਜਾ, ਪਿਸਟਲ ਲੈ ਕੇ ਭੱਜਾ, ਉਦੋਂ ਵੀ ਸਾਰੇ ਸੀ।
ਕਿਹੜੇ ਮੁਹੱਲੇ 'ਚ ਹੋਈ ਸੀ?
ਸ਼ਹਿਜ਼ਾਦਾ, ਕੋਈ ਨਹੀਂ ਤਾਂ ਮੰਮੀ, ਸ਼ਹਿਜ਼ਾਦਾ ਮੁੰਡਾ ਮਹੱਲੇ ਵਿੱਚ ਪਿਸਟਲ ਲੈ ਕੇ ਮੇਰੇ ਕੋਲੋਂ ਭੱਜਾ ਤੇ ਉਦੋਂ ਵੀ ਉਹਦੇ ਕੋਲ ਪਿਸਟਲ ਸੀਗਾ। ਮੈਂ ਪੁਲਿਸ ਵਾਲਿਆਂ ਨੂੰ ਵੀ ਕਿਹਾ ਵੀ ਅਗਰ ਕੋਲ ਪਿਸਟਲ ਆ, ਮੈਨੂੰ ਗੋਲੀ ਮਾਰਨ ਲੱਗਾ ਸੀਗਾ। ਇਹਨਾਂ ਨੇ ਉਦੋਂ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ। ਤੇ ਪਰ ਹੁਣ ਮੈਂ ਆਪ ਜਾ ਕੇ ਤਾਂ ਕਰਕੇ ਅਗਰੈਸਿਵ ਸੀਗਾ, ਤਾਂ ਕਰਕੇ ਮੈਂ ਉੱਥੇ ਦਫ਼ਤਰ ਗਿਆ ਸੀ ਸਮਝੌਤੇ ਵਾਸਤੇ ਤੇ ਉਹਨਾਂ ਨੇ ਫੇਰ ਮੇਰੇ ਫਾਇਰ ਮਾਰਿਆ, ਦਫ਼ਤਰ ਦੇ ਵਿੱਚ ਮਾਰਿਆ। ਇਹਨਾਂ ਮਹੱਲੇ ਵਿੱਚ ਵੀ ਮੇਰੇ ਮਗਰ ਪਿਸਟਲ ਲੈ ਕੇ ਭੱਜਾ ਸੀਗਾ। ਮੈਨੂੰ ਲੱਗਦਾ ਮੇਰੇ ਗਿੱਟੇ 'ਚ ਵੀ ਉਹਨਾਂ ਨੇ ਉਦੋਂ ਗੋਲੀ ਮਾਰੀ ਸੀ, ਮੈਨੂੰ ਪਤਾ ਨਹੀਂ ਸੀ ਲੱਗਾ।
ਚਲੋ ਪਾਓ।
ਤੇ sorry, thank you very much.
ਕੀ ਹੋਇਆ ਜੀ? ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਆ।
ਹਾਂਜੀ।
ਤੇ ਬੇਸਿਕਲੀ ਇੱਕ ਮੁੰਡਾ ਆ ਸਾਡੇ ਮੁਹੱਲੇ ਦਾ, ਉਹ ਪਿਛਲੇ ਟਾਈਮ ਤੋਂ ਬਦਮਾਸ਼ੀ ਕਰਦਾ ਆ ਰਿਹਾ ਤੇ ਉਹਦੇ ਨਾਲ ਬੰਗਿਆਂ ਦੇ ਕੁਝ ਮੁੰਡੇ ਸੀਗੇ, ਉਹਨਾਂ ਨੇ ਮੇਰੇ ਤੇ ਪਹਿਲਾਂ ਘਰੇ ਉੱਥੇ ਹਮਲਾ ਕੀਤਾ, ਹੁਣ ਸਮਝੌਤੇ ਤੇ ਗਏ ਸੀ, ਉੱਥੇ ਮੇਰੇ ਉਹਨਾਂ ਨੇ ਗੋਲੀ ਮਾਰੀ ਆ।
ਕਿਹੜੀ ਜਗ੍ਹਾ ਤੇ ਗਏ?
ਪਹਿਲਾਂ ਮੈਂ ਵੀ ਵੈਸੇ ਮੈਂ ਅਗਰੈਸਿਵ ਹੋ ਗਿਆ ਸੀ ਕਿਉਂਕਿ ਉਹ ਤੋਂ ਮੈਂ ਸੌਰੀ ਫੀਲ ਕਰ ਲਈ ਸੀ। ਪਹਿਲਾਂ ਉਹਨੂੰ ਮੈਸੇਜ ਵੀ ਭੇਜਿਆ ਸੀਗਾ ਵੀ I am sorry ਯਾਰ, ਜੇ ਮੇਰੇ ਕੋਲ ਗਲਤੀ ਨਾਲ ਸ਼ੀਸ਼ਾ ਟੁੱਟ ਗਿਆ, ਮੈਂ ਤੈਨੂੰ ਨਵਾਂ ਪਾ ਦੂੰਗਾ ਜੇ ਤੇਰੇ ਕੋਲ ਇੰਸ਼ੋਰੈਂਸ ਨਹੀਂ ਹੈਗੀ। ਪਰ ਉਹਨੇ ਹੁਣ ਮੈਨੂੰ ਮਾਰਨ ਵਾਸਤੇ ਫਾਇਰ ਕੀਤਾ ਤੇ ਮਤਲਬ ਕਿ ਮੇਰੀ ਮੌਤ ਵੀ ਹੋ ਸਕਦੀ ਸੀਗੀ ਤੇ ਤੇ Henry Sahib, please do it best whatever.
ਭਾਈ ਚਲੋ ਜਲਦੀ ਆ ਜਾਓ, ਆਜੋ।
ਇਹ 6:30 ਦੀ ਗੱਲ ਹੈ ਅੱਜ। ਇਹਨਾਂ ਦਾ ਕੋਈ ਆਪਸ ਵਿੱਚ ਸੀਗਾ ਲੜਾਈ ਝਗੜਾ ਸੀਗਾ ਪਹਿਲਾਂ ਦਾ, ਤੇ ਇਕੱਠੇ ਹੋਏ ਸਾਰੇ ਤੇ ਉੱਥੇ ਇਹਨਾਂ ਦੀ ਤਕਰਾਰਬਾਜ਼ੀ ਦੇ ਵਿੱਚ ਪਤਾ ਲੱਗਾ ਵੀ ਮਨਪ੍ਰੀਤ ਸਿੰਘ ਦੇ ਗੋਲੀ ਲੱਗੀ ਆ ਤੇ ਇਹਦੇ ਗੋਲੀ ਲੱਗਣ ਨਾਲ ਇਹ ਇੰਜਰਡ ਹੋ ਗਿਆ। ਤੇ ਜਦੋਂ ਅਸੀਂ ਕੀਤਾ ਤੇ ਮੌਕੇ ਤੋਂ ਜਿਹਨੇ ਗੋਲੀ ਮਾਰੀ ਆ, ਹੈ ਨਾ, ਉਹਨੂੰ ਅਸੀਂ ਅਰੈਸਟ ਕਰ ਲਿਆ। ਪੁਨੀਤ ਜੋਤੀ ਨਾਂ ਦਾ ਇਹ ਲੜਕਾ ਆ, ਇਹਦਾ ਲਾਇਸੈਂਸੀ ਰਿਵਾਲਵਰ ਸੀ, ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ। ਤੇ ਇਹ ਹੁਣ ਸਿਵਲ ਹਸਪੀਟਲ ਤੋਂ ਹੁਣ ਜੌਹਲ ਹਸਪੀਟਲ ਇਹਨੂੰ ਰੈਫਰ ਕਰ ਦਿੱਤਾ ਮਨਪ੍ਰੀਤ।
ਸਰ, ਜਿੱਥੇ ਗੋਲੀ ਚੱਲੀ ਸੀ ਉਹ ਕਿਹੜੀ ਜਗ੍ਹਾ ਸੀ? ਉੱਥੇ ਮੌਕੇ ਤੇ ਕੌਣ ਕੌਣ ਸੀ?
ਇਹ ਮੌਕੇ ਤੇ ਪਤਾ ਨਹੀਂ, ਹੈਨਰੀ ਸਾਹਿਬ ਦੇ office ਦੇ ਬਾਹਰ ਦੋਨੋਂ ਪਾਰਟੀਆਂ ਰਾਜੀਮੰਦੀ ਨੂੰ ਇਕੱਠੇ ਨੂੰ ਹੋਈਆਂ ਸੀਗੀਆਂ, ਉੱਥੇ ਚੱਲੀ ਗੋਲੀ।
ਸਰ, ਇਹ ਸੁਣਿਆ ਜਾ ਰਿਹਾ ਕਿ ਜਿਹੜੀ ਗੋਲੀ ਚੱਲੀ ਅਵਤਾਰ ਹੈਨਰੀ ਦੇ ਦਫ਼ਤਰ ਦੇ ਅੰਦਰ ਚੱਲੀ।
ਨਹੀਂ, ਦਫ਼ਤਰ ਦੇ ਉੱਥੇ ਬਾਹਰ ਪਤਾ ਲੱਗਾ ਵੀ ਬਾਹਰ ਚੱਲੀ ਆ ਗੋਲੀ। ਹਾਂ।
ਉੱਥੇ ਮੌਕੇ ਤੇ ਕੋਈ ਗਨਮੈਨ ਵਗੈਰਾ ਕੋਈ ਨਹੀਂ ਸੀਗਾ?
ਨਹੀਂ, ਇੰਨਾ ਨਹੀਂ ਮੈਨੂੰ ਪਤਾ ਹਜੇ, ਮੈਂ ਪਤਾ ਪੇਸ਼ੈਂਟ ਨੂੰ ਜਾ ਕੇ ਦੇਖਦੇ, ਪੁੱਛਦੇ ਇਹਨੂੰ ਸਾਰੀ ਗੱਲ।
ਮੌਕੇ ਤੋਂ ਅਰੈਸਟ ਕਰ ਲਿਆ ਸੀ ਜਾਂ?
ਕਿਹਨੂੰ? ਮੌਕੇ ਤੇ ਹਾਂ, ਅਰੈਸਟ ਕਰ ਲਿਆ ਉਹਨੂੰ ਪੁਲਿਸ ਨੇ।
ਤੇ ਰਿਵਾਲਵਰ ਉਹਦੀ ਆਪਣੀ ਹੈ ਜਾਂ ਲਾਇਸੈਂਸੀ ਹੈ?
ਲਾਇਸੈਂਸੀ ਦੱਸਦੇ, ਲਾਇਸੈਂਸੀ ਰਿਵਾਲਵਰ ਆ ਉਹਦੀ, ਹਨਾ, 32 ਬੋਰ ਦੀ ਰਿਵਾਲਵਰ ਆ, ਉਹ ਕਬਜ਼ੇ 'ਚ ਲੈ ਲਈ ਪੁਲਿਸ ਨੇ।
ਕਾਰਵਾਈ ਕੀ ਕੀਤੀ ਜਾ ਰਹੀ ਹੈ?
ਉਹ ਪਰਚਾ ਦੇਣ ਲੱਗੇ ਉਹਦੀ ਸਟੇਟ।
Jalandhar ਤੋਂ Sonu Sahota ਦੀ report, SMZ News. For latest news updates, like and follow our Facebook page SMZ News and don't forget to subscribe our YouTube channel SMZ News and press the bell icon.